ਦੇਖੋ ਭਾਈ ਬਹੁਤ ਹੀ ਅਫਸੋਸ ਵਾਲੀ ਹਾਲਤ ਪੰਜਾਬ ਚ ਬਣੀ ਹੋਈ ਆ ਜਿਹੜੇ ਰੋਗ ਰੰਗਲਾ ਪੰਜਾਬ ਬਣਾਉਣ ਨੂੰ ਕਹਿੰਦੇ ਸੀ ਉਹਨਾਂ ਨੇ ਕੰਗਲਾ ਪੰਜਾਬ ਬਣਾਤਾ ਮਤਲਬ ਲੈਂਡ ਆਰਡਰ ਦੀਆਂ ਦੋ ਤਾਂ ਉਦਾਹਰਨਾਂ ਮੈਂ ਹੀ ਹੁਣੇ ਦੇ ਕੇ ਆਇਆ ਤੂੰ ਜਿਹਦੇ ਮਰਜੀ ਬੰਦੇ ਤੋਂ ਪੁੱਛ ਲੋ ਆ ਸਮਰਾਲੇ ਹਲਕੇ ਜੋ ਉਹਦਣ ਆਪਾਂ ਗਏ ਸੀ ਉਹ ਕੁਝ ਲੋਕ ਕੁਝ ਮੁੰਡੇ ਨੌਜਵਾਨ ਉਤਸਾਹੀ ਨਸ਼ਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਤੇ ਗੱਡੀ ਚੜਾਤੀ ਮਾਛੋੜਮ ਲੱਕੀਪਿੰਡ ਸੀ ਖੇੜਾ ਪਿੰਡ ਤੇ ਉਹ ਮਤਲਬ ਫਿਰ ਆਪਣਾ ਲੜਕਾ ਕਹਿ ਰਿਹਾ ਸੀ ਕਿ ਕੱਲ ਉਹਦਾ ਗੁੱਟ ਵੱਢ ਕੇ ਲੈ ਕੇ ਕਿਉਂਕਿ ਉਹਦੇ ਮੁੰਦਰੀਆਂ ਦੋ ਤਿੰਨ ਹੈਗੀਆਂ ਸੀ ਉਹ ਬਾਅਦ ਚ ਨਿਕਲਿਆ ਉਹ ਵੀ ਮੁੰਦਰੀਆਂ ਵੀ ਲੋਹੇ ਦੀਆਂ ਸੀ ਤੇ ਤੁਸੀਂ ਮਤਲਬ ਪੰਜਾਬ ਦੀ ਹਾਲਤ ਕਤਲੋ ਕਾਰਦ ਇੰਨਾ ਖਰਾਬ ਲਾਇਡ ਆਰਡਰ ਪੰਜਾਬ ਦਾ ਮੇਰਾ ਖਿਆਲ ਅਤਵਾ ਦਲੇ ਦਿਨਾਂ ਚ ਵੀ ਇੰਨਾ ਖਰਾਬ ਨਹੀਂ ਸੀ ਹੈਗਾ ਕਿ ਕੋਈ ਆਦਮੀ ਮਹਿਫੂਜ਼ ਨਾ ਮਹਿਸੂਸ ਕਰੇ ਕਿ ਮੈਂ ਅੱਜ ਠੀਕ ਠਾਕ ਆ ਸਾਡਾ ਸਾਹਨੇ ਵਾਲਾ ਵਾਲਾ ਚੇਅਰਮੈਨ ਹੈ ਬਲਬੀਰ ਬੁੱਡੇਵਾਲ ਉਹ ਕਹਿੰਦੇ ਜੀ ਰਾਤ ਨੂੰ ਬੰਦੇ ਮੇਰਾ ਪਿੱਛਾ ਕਰਦੇਗੇ ਘਰ ਤੱਕ ਮੈਂ ਕਹਿੰਦਾ ਗੱਡੀ ਰੋਕੀ ਨਹੀਂ ਘਰ ਚ ਵੜ ਗਿਆ ਤੇ ਕਿਆ ਮਤਲਬ ਕੀ ਹੈ ਯਾਰ ਅੱਜ ਜਿਹੜੇ ਜਿਨ੍ਹਾਂ ਦਾ ਰਾਜ ਆ ਉਹਨਾਂ ਨੂੰ ਇਸ ਗੱਲ ਨਾਲ ਕੁਝ ਲੈਣਾ ਦੇਣਾ ਹੀ ਨਹੀਂ ਉਹ ਕਹਿੰਦੇ ਨੇ ਇਹ ਪੰਜਾਬ ਦਾ ਰੰਗਲਾ ਵਾ ਔਰ ਨਛਿਆਂ ਦੀ ਹਾਲਤ ਦੇਖ ਲੋ ਫੋਨ ਕਰੋ ਹੁਣੇ ਬੰਦਾ ਦੇਣ ਆ ਜੂਗਾ ਕੋਈ ਚੀਜ਼ ਦੇਖ ਲੋ ਕਰਮਚਾਰੀਆਂ ਨੂੰ ਤਨਖਾਹਾਂ ਦੇ ਪੈਸੇ ਮੌਕੇ ਤੇ ਨਹੀਂ ਮਿਲ ਰਹੇ ਫਾਈਨੈਂਸ਼ੀਅਲ ਐਮਰਜੈਂਸੀ ਯਾਰ ਮਲਕਵਾਦ ਇਹ ਸੂਬਾ ਬਾਦਰੇ 2000 ਕਰੋੜ ਕੱਲੇ ਮਾਈਨਿੰਗ ਚੋ ਲਿਆ ਕੇ ਦੇਵਾਂਗੇ ਕਹਿੰਦੇ ਸੀ ਨਾ 150 ਕਰੋੜ ਰੁਪਏ ਜਵਾ ਜਮਾ ਕਰਾਇਆ ਖਜ਼ਾਨੇ ਚ ਤੇ ਬਾਕੀ ਕਿੱਥੇ ਗਿਆ ਭਾਈ আরে ਯਾਰ ਝੂਠ ਵੀ ਇੰਨਾ ਝੂਠ ਤੇ ਇਸ ਕਰਕੇ ਪੰਜਾਬ ਕਾਂਗਰਸ ਨੇ ਫੈਸਲਾ ਲਿਆ ਕਿ ਅਸੀਂ ਜਗ੍ਹਾ ਜਗ੍ਹਾ ਇਹਨਾਂ ਦੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਧਰਨਾ ਦਵਾਂਗੇ ਇਹਨਾਂ ਨੂੰ ਐਕਸਪੋਜ਼ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਠੁੱਠੇ ਲੋਕਾਂ ਦੀ ਸਰਕਾਰ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਜਿਹੜਾ ਮੈਨੂੰ ਸਤਿਫਾ ਦੇਣਾ ਹੈ ਆਪਣੇ ਵੱਲ ਤੇ ਕੀ ਕਿੱਦਾਂ ਦੇਖਦੇ ਹੋ ਜੀ ਇਹਦਾ ਹੈ ਯਾਰ ਦਿੱਲੀ ਸਾਡੇ ਇੱਥੇ ਹੈ ਨਹੀਂ ਆ ਪਰ ਫਿਰ ਵੀ ਉਹਨਾਂ ਨੂੰ ਜੇ ਸਤਿਫਾ ਦੇਣਾ ਸੀ ਤੇ ਜਦੋਂ ਫੜ ਕੇ ਲਗੇ ਸੀ ਉਦੋਂ ਹੀ ਦੇਣਾ ਚਾਹੀਦਾ ਸੀ ਨੈਤਿਕਤਾ ਤਾਂ ਇਹ ਕਹਿੰਦੀ ਆ ਕੋਈ ਬੰਦਾ ਜੇਲਾ ਵਿੱਚ ਸੀਐਮ ਰਹਿੰਦਾ ਉਹ ਹਿਮੰਤ ਸੋਰਨ ਨੇ ਦਿੱਤਾ ਸੀ ਕਿ ਨਹੀਂ ਦਿੱਤਾ ਸੀ ਇਹ ਤੇ ਬਈ ਦੇਖੋ ਇਹ ਤਾਂ ਇਹ ਤਾਂ ਪਾਰਟੀ ਹੋਈ ਹੈ ਕਿ ਗੱਲ ਕੁਝ ਹੋਰ ਆ ਬਣਾਉਣੀ ਕੁਝ ਹੋਰ ਆ। ਉਹਦੇ ਚੋਂ ਵੀ ਬੈਨੀਫਿਟ ਲੈਣ ਦੀ ਕੋਸ਼ਿਸ਼ ਕਰ ਰਹੇ ਹੈ ਜੀ ਹਰ ਗਾਂਧੀ ਦੇ ਰਾਹੁਲ ਗਾਂਧੀ ਦੇ ਤੇ ਹੋਰ ਦੇਖੋ ਜੀ ਬਿੱਟੂ ਜੀ ਸਾਡੇ ਕੁਲੀ ਗਰੇ ਆ। ਔਰ ਮੈਨੂੰ ਬਹੁਤ ਅਫਸੋਸ ਹੈ ਬਿੱਟੂ ਜੀ ਨੂੰ ਰਾਹੁਲ ਜੀ ਦੇ ਪਿੱਛੇ ਐ ਘੁੰਮਦਿਆਂ ਵੀ ਦੇਖਿਆ। ਤਾਰਸਦਾ ਹੁੰਦਾ ਹੀ ਕਿ ਰਾਹੁਲ ਜੀ ਦੇ ਮੇਰੇ ਦਰਸ਼ਨ ਹੋ ਜਾਣਾ ਮੇਰੇ ਵੱਲ ਦੇਖ ਲੈਣ ਬੜਾ ਅਫਸੋਸ ਆ ਹੁਣ ਬਿੱਟੂ ਇਹੋ ਜੀਆਂ ਗੱਲਾਂ ਕਰ ਰਹੇ ਆ ਮੈਨੂੰ ਤੇ ਬਹੁਤ ਅਫਸੋਸ ਆ ਔਰ ਇਹ ਮੇਰਾ ਖਿਆਲ ਜਿਨ੍ਹਾਂ ਲੋਕਾਂ ਨਾਲ ਸਾਡੇ ਸਬੰਧ ਚੰਗੇ ਰਹੇ ਹੋਣ ਉਹਨਾਂ ਬਾਰੇ ਮਾੜਾ ਨਹੀਂ ਬੋਲਣਾ ਚਾਹੀਦਾ ਅਸੀਂ ਅਜੇ ਵੀ ਉਹਨਾਂ ਨੂੰ ਬਿੱਟੂ ਜੀ ਕਹਿ ਕੇ ਬੁਲਾ ਰਹੇ ਆ ਅਸੀਂ ਉਹਨਾਂ ਬਾਰੇ ਕਿਸੇ ਅਪਸ਼ਬਦ ਦਾ ਉਪਯੋਗ ਨਹੀਂ ਕਰ ਰਹੇ ਕਿਉਂਕਿ ਜਿਹੜੇ ਬੰਦੇ ਨਾਲ ਇਕੱਠਿਆਂ ਕੰਮ ਕੀਤਾ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਤਿੰਨ ਵਾਰੀ ਐਮਪੀ ਬਣਾਇਆ ਹਰ ਜਗ੍ਹਾ ਇਹਨਾਂ ਦੀ ਬਦਦਲ ਕੀਤੀ ਕਾਂਗਰਸ ਹਾਈ ਕਮਾਂਡ ਚ ਇਹਨਾਂ ਨੂੰ ਪੋਜੀਸ਼ਨ ਦਿੱਤੀ ਇਹ ਸਟ੍ਰੈਟਜੀ ਗਰੁੱਪ ਦੇ ਮੈਂਬਰ ਸੀ ਹੁਣ ਬੰਦਾ ਪਾਰਟੀ ਬਦਲ ਗਿਆ ਇਲੈਕਸ਼ਨ ਹਾਰ ਗਏ ਤੇ ਤੁਸੀਂ ਦੂਸਰੇ ਪਾਸੇ ਗੱਲਾਂ ਕਰੀ ਜਾਂਦੇ ਮੇਰਾ ਵਿਚਾਰ ਇਹ ਬਿੱਟੂ ਜਿੱਲੀ ਕੋਈ ਚੰਗੀ ਗੱਲ ਨਹੀਂ ਹੈ ਇਸ ਪ੍ਰਾਲ ਮਾਤਰਾ ਦੇਖੋ ਜਦੋਂ ਵੀ ਇਹ ਸਰਕਾਰ ਆਈ ਹੈ ਉਦੋਂ ਤੋਂ ਹੀ ਜਿਹੜਾ ਹੈਗਾ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਬਹੁਤ ਵੱਧ ਤੋਂ ਵੱਧ ਰਹੀ ਦੀ ਜਾ ਰਹੀ ਹੈ ਪੰਜਾਬ ਜੰਗਲ ਰਾਜ ਵੱਲ ਨੂੰ ਵੱਧ ਰਿਹਾ ਹੈ ਨਿਤ ਦਿਹਾੜੇ ਕਤਲ ਹੋ ਰਹੇ ਨੇ ਗੈਂਗਵਾਰਾਂ ਹੋ ਰਹੀਆਂ ਨੇ ਚੋਰੀਆਂ ਡਕੈਤੀਆਂ ਲੁੱਟਖੋਹਾਂ ਹੋ ਰਹੀਆਂ ਨੇ ਸ਼ਰਿਆਂ ਸ਼ਹਿਰਾਂ 'ਚ ਪਿੰਡਾਂ 'ਚ ਸਨੇਚਿੰਗਸ ਹੋ ਰਹੀਆਂ ਨੇ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਕਾਂਗਰਸ ਪਾਰਟੀ ਨੇ ਆਪਣਾ ਵਿਰੋਧ ਦਰਜ ਕਰਾਉਣ ਲਈ ਅੱਜ ਪੂਰੇ ਪੰਜਾਬ ਭਰ 'ਚ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਨੁਸਾਰ ਬ੍ਰਿੰਦਰ ਸਿੰਘ ਰਾਜਾ ਬੜਿੰਗ ਜੀ ਦੇਸ਼ਾਂ ਨਿਰਦੇਸ਼ਾਂ ਅਨੁਸਾਰ ਧਰਨੇ ਪ੍ਰਦਰਸ਼ਨ ਸਭ ਡਿਵੀਜ਼ਨ ਕਦਰ ਤੇ ਕੀਤਾ ਜਾ ਰਿਹਾ ਸਮਰਾਲੇ ਚ ਵੀ ਅੱਜ ਅਸੀਂ ਸਾਡੇ ਜਿਹੜੇ ਹਲਕਾ ਇੰਚਾਰਜ ਨੇ ਰਪਿੰਦਰ ਸਿੰਘ ਰਾਜਾ ਕੇ ਨੇ ਉਹਨਾਂ ਦੀ ਅਗਵਾਈ ਚ ਅੱਜ ਦਾ ਧਰਨਾ ਜਿਹੜਾ ਹੈ ਇਹ ਵਿਸ਼ਾਲ ਧਰਨਾ ਹੈ ਜਿਹੜੀ ਅੰਨੀ ਬੋਲੀ ਸਰਕਾਰ ਹੈ ਉਹਨੂੰ ਜਗਾਉਣ ਲਈ ਧਰਨਾ ਤੇ ਹੈ ਕਾਰਵਾਈ ਕੀ ਹੋਈ ਕੀ ਅਸਰ ਹੋਊ ਇਸ ਧਰਨੇ ਨਾਲ ਦੇਖੋ ਲੋਕ ਹੀ ਜਿਹੜੇ ਨੇ ਲੋਕਤੰਤਰ 'ਚ ਵੱਡੇ ਹੁੰਦੇ ਨੇ ਜਦੋਂ ਲੋਕ ਜਾਗ ਪੈਂਣ ਲੋਕ ਰੋਹ ਪੈਦਾ ਹੋ ਜਾਏ ਤਾਂ ਸਰਕਾਰਾਂ ਵੱਡੀਆਂ-ਵੱਡੀਆਂ ਸਰਕਾਰਾਂ ਵੱਡੇ-ਵੱਡੇ ਤਖਤ ਹਿੱਲ ਜਾਂਦੇ ਆ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜਾ ਹੈਗਾ ਅੱਜ ਦਾ ਜਿਹੜਾ ਸਾਡਾ ਵਰਦੋਤ ਪ੍ਰਦਰਸ਼ਨ ਹੈ ਇਹਦੇ ਉੱਤੇ ਜਿਹੜਾ ਸਰਕਾਰ ਦੇ ਉੱਤੇ ਬਹੁਤ ਵੱਡਾ ਇਹ ਅਸਰ ਜਾਊਗਾ